ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਇਕਤਾਲੀ, ਪ੍ਰਮੁੱਖ ਸਰਕਾਰੀ ਅਫਸਰ। ਜੀ ਬੀ ਐਸ ਸਿੱਧੂ ਅਨੁਸਾਰ ਉਸ ਦੀ ਕਿਤਾਬ ਦੇ ਅਧਿਆਏ P C Alexander, R N Kao ਅਤੇ ਵੀ ਰਾਮਨ ਦਾ ਮੰਤਵ ਇਹਨਾਂ ਸਰਕਾਰੀ ਅਫਸਰਾਂ ਵੱਲੋਂ ਉੱਨੀ ਸੌ ਇਕਿਆਸੀ ਦੇ ਸ਼ੁਰੂ ਤੋਂ ਨਵੰਬਰ ਉੱਨੀ ਸੌ ਚੁਰਾਸੀ ਦੇ ਅਰਸੇ ਦੌਰਾਨ ਆਪਰੇਸ਼ਨ ਦੋ ਸੰਬੰਧੀ ਨਿਭਾਈ ਗਈ ਭੂਮਿਕਾ ਦੀ ਪੜਤਾਲ ਕਰਨਾ ਹੈ। ਉਹ ਇਹ ਪੜਤਾਲ ਕਰਨ ਤੋਂ ਪਹਿਲਾਂ ਸਰਕਾਰੀ ਅਫਸਰਾਂ ਨੂੰ ਤਿੰਨ ਸ਼੍ਰੇਣੀਆਂ ਚਾਪਲੂਸ, ਜੀ ਹਜ਼ੂਰੀ ਅਤੇ ਇਮਾਨਦਾਰ ਵਿੱਚ ਵੰਡ ਕੇ ਦੱਸਦਾ ਹੈ ਕਿ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨਾਲ ਸਿੱਧੇ ਰੂਪ ਵਿੱਚ ਸੰਬੰਧਿਤ ਇਹਨਾਂ ਤਿੰਨਾਂ ਅਫਸਰਾਂ ਵਿੱਚ ਵੀ ਇਹ ਚਿੰਨ੍ਹ ਮੌਜੂਦ ਸਨ। ਇੰਜ ਸਿੱਧੂ ਨੇ ਆਪਣੀ ਪੜਚੋਲ ਕਰਨ ਤੋਂ ਪਹਿਲਾਂ ਭਾਰਤੀ ਸੱਤਾਧਾਰੀਆਂ ਦੀ ਨੀਤੀ ਤੇ ਕੰਮ ਕਰਨ ਦੇ ਢੰਗ, ਭਾਰਤੀ ਪ੍ਰਸ਼ਾਸਨ ਦੇ ਪ੍ਰਬੰਧ ਅਤੇ ਸਰਕਾਰੀ ਅਫਸਰਸ਼ਾਹੀ ਦੇ ਗੁਣਾਂ ਔਗਣਾਂ ਨੂੰ ਬਿਆਨ ਕਰਕੇ ਆਪਣੀ ਯੋਗਤਾ, ਨਿਰਪੱਖਤਾ ਤੇ ਵਿਸ਼ਲੇਸ਼ਣ ਦੀ ਭਰੋਸੇਯੋਗਤਾ ਨੂੰ ਕਾਇਮ ਕਰਨ ਦਾ ਯਤਨ ਕੀਤਾ ਹੈ। ਪੀ ਸੀ ਅਲੈਗਜ਼ੈਂਡਰ। ਸਿੱਧੂ ਅਨੁਸਾਰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਪ੍ਰਮੁੱਖ ਸਕੱਤਰ ਪੀ ਸੀ ਅਲੈਗਜ਼ੈਂਡਰ ਆਪਣੀਆਂ ਸੇਵਾਵਾਂ ਦੇ ਉਚਿਤ ਇਨਾਮ ਦੀ ਲਾਲਸਾ ਵਿੱਚ ਉਸ ਦੀਆਂ ਗਲਤੀਆਂ ਤੇ ਪਰਦਾ ਪਾ ਕੇ ਉਸ ਦੀਆਂ ਵਿਵਾਦਿਤ ਕਾਰਵਾਈਆਂ ਨੂੰ ਵੀ ਉਚਿਤ ਠਹਿਰਾਉਂਦਾ ਸੀ। ਪਰ ਉੱਨੀ ਸੌ ਪਚਾਸੀ ਦੇ ਕੁੰਵਰ ਨਰੈਣ ਜਸੂਸ ਘੁਟਾਲੇ ਵਿੱਚ ਜਦ ਉਸ ਦਾ ਨਿੱਜੀ ਸਕੱਤਰ ਤੇ ਦੋ ਸਹਾਇਕ ਦਿੱਲੀ ਸਥਿਤ ਕੁਝ ਵਿਦੇਸ਼ੀ ਦੂਤਾਵਾਸਾਂ ਨੂੰ ਗੁਪਤ ਦਸਤਾਵੇਜ਼ਾਂ ਦੀਆਂ ਕਾਪੀਆਂ ਦਿੰਦੇ ਫੜੇ ਗਏ ਤਾਂ ਉਸਨੇ ਅਸਤੀਫਾ ਦੇ ਕੇ ਆਪਣਾ ਬਚਾਅ ਕਰ ਲਿਆ। ਸਿੱਧੂ ਅਨੁਸਾਰ ਰਾਅ, ਪਰਮਾਣੂ ਊਰਜਾ ਕਮਿਸ਼ਨ ਅਤੇ ਪੁਲਾੜ ਏਜੰਸੀ ਇਸਰੋ ਵਰਗੇ ਬੇਹੱਦ ਸੰਵੇਦਨਸ਼ੀਲ ਵਿਭਾਗਾਂ ਤੋਂ ਮਿਲੇ ਦਸਤਾਵੇਜ਼ ਅਲੈਗਜ਼ੈਂਡਰ ਦੀ ਨਿੱਜੀ ਜ਼ਿੰਮੇਵਾਰੀ ਸੀ। ਉਸ ਵੱਲੋਂ ਇਸ ਨੂੰ ਨਾ ਨਿਭਾ ਸਕਣ ਕਾਰਨ ਹੋਏ ਇਸ ਘੁਟਾਲੇ ਦਾ ਰਾਅ ਤੇ ਇੰਨਾ ਮਾੜਾ ਅਸਰ ਹੋਇਆ ਕਿ ਰਾਅ ਅਧਿਕਾਰੀ ਪ੍ਰਧਾਨ ਮੰਤਰੀ ਦਫ਼ਤਰ ਵਿੱਚ ਵੀ ਬੇਨਾਮ ਅਤੇ ਅਗਿਆਤ ਬਣ ਗਏ, ਕਿਉਂਕਿ ਇਸ ਤੋਂ ਬਾਅਦ ਫੈਸਲਾ ਕਰ ਲਿਆ ਗਿਆ ਕਿ ਅਧਿਕਾਰਤ ਰਾਅ ਅਧਿਕਾਰੀ ਅਜਿਹੇ ਪੱਤਰ ਜਾਰੀ ਕਰਨ ਸਮੇਂ ਆਪਣੇ ਨਾਂ ਦੀ ਨਹੀਂ, ਅਹੁਦੇ ਦੀ ਵਰਤੋਂ ਕਰਨਗੇ। ਪਰ ਸਿੱਧੂ ਇਹ ਸਪਸ਼ਟ ਨਹੀਂ ਕਰ ਸਕਿਆ ਕਿ ਦਸਤਾਵੇਜ਼ਾਂ ਤੇ ਅਧਿਕਾਰਤ ਅਧਿਕਾਰੀ ਦਾ ਨਾਂ ਨਾ ਲਿਖਣ ਦੀ ਪਾਬੰਦੀ ਲਾ ਦਿੱਤੇ ਜਾਣ ਨਾਲ ਉਹਨਾਂ ਦੇ ਵਿਦੇਸ਼ੀ ਦੂਤਾਵਾਸ ਤੱਕ ਨਾ ਅੱਪੜਨ ਦਾ ਅੱਗੇ ਲਈ ਪੱਕਾ ਬੰਨ੍ਹ ਨੂੰ ਕਿਵੇਂ ਬੱਝ ਗਿਆ ਸੀ। ਸਿੱਧੂ ਵੱਲੋਂ ਇਸ ਦਾ ਜ਼ਿਕਰ ਨਾ ਕਰਨ ਕਾਰਨ ਉਸ ਦੀ ਇਹ ਗੱਲ ਹਾਸੋਹੀਣੀ ਹੋ ਜਾਂਦੀ ਹੈ। ਸਿੱਧੂ ਆਪ ਹੀ ਦੱਸਦਾ ਹੈ ਕਿ ਅਲੈਗਜ਼ੈਂਡਰ ਨੂੰ ਜਲਦੀ ਹੀ ਮੁੜ ਬਹਾਲ ਕਰ ਦਿੱਤਾ ਗਿਆ ਤੇ ਉਹ ਲੰਡਨ ਵਿਖੇ ਭਾਰਤ ਦਾ ਹਾਈ ਕਮਿਸ਼ਨਰ ਅਤੇ ਤਮਿਲਨਾਡੂ ਤੇ ਮਹਾਰਾਸ਼ਟਰ ਦਾ ਗਵਰਨਰ ਰਿਹਾ। ਵਾਜਪਾਈ ਦੀ ਅਗਵਾਈ ਵਾਲੀ ਐਨ ਡੀ ਏ ਸਰਕਾਰ ਨੇ ਉਸ ਨੂੰ ਦੋ ਹਜ਼ਾਰ ਦੋ ਵਿੱਚ ਰਾਸ਼ਟਰਪਤੀ ਵੀ ਬਣਾਉਣਾ ਚਾਹਿਆ, ਪਰ ਕਾਂਗਰਸ ਦਾ ਸਮਰਥਨ ਨਾ ਮਿਲਣ ਕਾਰਨ ਗੱਲ ਨਾ ਬਣੀ।
ਫਿਰ ਐਨ ਡੀ ਏ ਸਰਕਾਰ ਨੇ ਉਸ ਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ। ਸਿੱਧੂ ਦੱਸਦਾ ਹੈ ਕਿ ਆਪਣੀ ਚਾਪਲੂਸੀ ਕਾਰਨ ਉਹ ਨਾ ਸਿਰਫ ਮੁਸ਼ਕਲ ਸਥਿਤੀ ਵਿੱਚੋਂ ਬਚ ਨਿਕਲਣ ਵਿੱਚ ਕਾਮਯਾਬ ਹੀ ਹੋ ਗਿਆ, ਸਗੋਂ ਦੋ ਵਿਰੋਧੀ ਪ੍ਰਧਾਨ ਮੰਤਰੀਆਂ ਇੰਦਰਾ ਗਾਂਧੀ ਤੇ ਅਟਲ ਬਿਹਾਰੀ ਵਾਜਪਾਈ ਦਾ ਚਹੇਤਾ ਵੀ ਬਣਿਆ ਰਿਹਾ। ਹੁਣ ਸਿੱਧੂ ਇੱਥੇ ਵੀ ਟਪਲਾ ਖਾ ਗਿਆ ਹੈ, ਕਿਉਂਕਿ ਉਕਤ ਜਸੂਸੀ ਘੁਟਾਲਾ ਉੱਨੀ ਸੌ ਪਚਾਸੀ ਵਿੱਚ ਹੋਇਆ ਸੀ ਤੇ ਉਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨਹੀਂ, ਰਾਜੀਵ ਗਾਂਧੀ ਸੀ। ਇੰਦਰਾ ਗਾਂਧੀ ਦਾ ਪ੍ਰਮੁੱਖ ਸਕੱਤਰ ਤੇ ਹਿੰਦ ਦਾ ਥਿੰਕ ਟੈਂਕ ਹੋਣ ਕਾਰਨ ਪੀ ਸੀ ਅਲੈਗਜ਼ੈਂਡਰ ਸਿੱਖਾਂ ਵਿਰੁੱਧ ਮਾਰੂ ਨੀਤੀਆਂ ਘੜਨ ਕਰਕੇ ਸਿੱਖਾਂ ਦਾ ਤਾਂ ਅਪਰਾਧੀ ਹੈ ਹੀ ਅਤੇ ਸਿੱਖ ਇਸ ਨੂੰ ਕਦੇ ਵੀ ਆਪਣਾ ਹੇਤੂ ਨਹੀਂ ਸਮਝ ਸਕਦੇ ਤੇ ਨਾ ਹੀ ਉਸ ਦੇ ਇਸ ਦਾਅਵੇ ਤੇ ਹੀ ਯਕੀਨ ਕਰ ਸਕਦੇ ਹਨ ਕਿ ਇੰਦਰਾ ਗਾਂਧੀ ਆਖਰੀ ਪਲਾਂ ਤੱਕ ਦਿਲੋਂ ਵਿਸ਼ਵਾਸ ਕਰਦੀ ਰਹੀ ਕਿ ਗੱਲਬਾਤ ਰਾਹੀਂ ਕੋਈ ਹੱਲ ਲੱਭਿਆ ਜਾ ਸਕਦਾ ਹੈ ਅਤੇ ਉਹ ਤਾਕਤ ਦੀ ਵਰਤੋਂ ਕਰਨ ਤੋਂ ਗੁਰੇਜ਼ ਕਰਨਾ ਚਾਹੁੰਦੀ ਸੀ। ਪਰ ਉਹ ਕਾਂਗਰਸ ਤੇ ਭਾਜਪਾ ਦੋਹਾਂ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਦਾ ਚਾਪਲੂਸੀ ਕਰਕੇ ਹੀ ਚਹੇਤਾ ਬਣਿਆ ਰਿਹਾ ਤੇ ਦੋਵਾਂ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਉਸ ਦੇ ਦੇਸ਼ ਨਾਲ ਗੱਦਾਰੀ ਕਰਨ ਦੇ ਵੱਡੇ ਅਪਰਾਧ ਨੂੰ ਅੱਖੋਂ ਪਰੋਖੇ ਕਰਕੇ ਇਸ ਲਈ ਹੀ ਉਸ ਨੂੰ ਜ਼ਿੰਮੇਵਾਰੀ ਵਾਲੇ ਵੱਡੇ ਅਹੁਦਿਆਂ ਤੇ ਬਿਠਾਈ ਰੱਖਣ ਕਿ ਉਹ ਉਹਨਾਂ ਦਾ ਚਾਪਲੂਸ ਹੈ। ਸਿੱਧੂ ਦੀ ਇਸ ਗੱਲ ਤੇ ਸਾਧਾਰਨ ਨਿਰਪੱਖ ਤੇ ਸਿੱਖ ਵਿਰੋਧੀ ਸੋਚ ਦੇ ਕੱਟੜ ਧਾਰਨੀ ਵੀ ਯਕੀਨ ਨਹੀਂ ਕਰ ਸਕਦੇ। ਪਰ ਉਹ ਕਾਂਗਰਸ ਤੇ ਭਾਜਪਾ ਦੋਵਾਂ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਦਾ ਚਾਪਲੂਸੀ ਕਰਕੇ ਹੀ ਚਹੇਤਾ ਬਣਿਆ ਰਿਹਾ ਹੋਵੇ ਅਤੇ ਦੋਵਾਂ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਉਸ ਦੇ ਦੇਸ਼ ਨਾਲ ਗੱਦਾਰੀ ਕਰਨ ਦੇ ਵੱਡੇ ਅਪਰਾਧ ਨੂੰ ਅੱਖੋਂ ਪਰੋਖੇ ਕਰਕੇ ਇਸ ਲਈ ਹੀ ਉਸ ਨੂੰ ਜ਼ਿੰਮੇਵਾਰੀ ਵਾਲੇ ਵੱਡੇ ਅਹੁਦਿਆਂ ਤੇ ਬਿਠਾਈ ਰੱਖਣ ਕਿ ਉਹ ਉਹਨਾਂ ਦਾ ਚਾਪਲੂਸ ਹੈ। ਸਿੱਧੂ ਦੀ ਇਸ ਗੱਲ ਤੇ ਸਾਧਾਰਨ ਨਿਰਪੱਖ ਤੇ ਸਿੱਖ ਵਿਰੋਧੀ ਸੋਚ ਦੇ ਕੱਟੜ ਧਾਰਨੀ ਵੀ ਯਕੀਨ ਨਹੀਂ ਕਰ ਸਕਦੇ। ਇਸ ਗੱਲ ਵਿੱਚ ਸਿੱਧੂ ਦੀ ਜ਼ਰੂਰ ਕੋਈ ਕਿੜ ਹੈ ਅਤੇ ਇਸ ਕਿੜ ਦਾ ਪ੍ਰਗਟਾਵਾ ਸਿੱਧੂ ਆਪ ਹੀ ਕਰ ਦਿੰਦਾ ਕਿ ਅਲੈਗਜ਼ੈਂਡਰ ਨੇ ਆਪਣੀ ਕਿਤਾਬ Through the Corridors of Power an Inside Story ਵਿੱਚ ਅਕਾਲੀ ਅੰਦੋਲਨ ਬਾਰੇ ਲਿਖੇ ਬਾਨਵੇਂ ਪੰਨਿਆਂ ਦੇ ਅਧਿਆਇ ਵਿੱਚ ਅਕਾਲੀਆਂ ਨਾਲ ਹੋਈ ਛੱਬੀ ਗੇੜਾਂ ਦੀ ਗੱਲਬਾਤ ਦੇ ਸਭ ਤੋਂ ਮਹੱਤਵਪੂਰਨ ਗੇੜ ਬਾਰੇ ਇੱਕ ਵੀ ਸ਼ਬਦ ਨਹੀਂ ਲਿਖਿਆ, ਜਿਸ ਵਿੱਚ ਸਵਰਨ ਸਿੰਘ ਨੇ ਵਿਚੋਲਗੀ ਕੀਤੀ ਸੀ। ਅਸਲ ਵਿੱਚ ਸਵਰਨ ਸਿੰਘ ਸਿੱਧੂ ਦਾ ਸਹੁਰਾ ਸੀ ਤੇ ਸਿੱਧੂ ਇਹ ਪ੍ਰਚਾਰਨਾ ਚਾਹੁੰਦਾ ਹੈ ਕਿ ਉਸਨੇ ਵਿਚੋਲਗੀ ਕਰਕੇ ਮਸਲੇ ਦਾ ਹੱਲ ਕੱਢ ਲਿਆ ਸੀ। ਪਰ ਇੰਦਰਾ ਸਰਕਾਰ ਨੇ ਇੱਕ ਅਕਬਰ ਰੋਡ ਗਰੁੱਪ ਅਤੇ ਆਪਣੇ ਥਿੰਕ ਟੈਂਕ ਦੇ ਦਬਾਅ ਕਾਰਨ ਉਸ ਸਮਝੌਤੇ ਨੂੰ ਮੰਨਣ ਤੋਂ ਨਾਂਹ ਕਰ ਦਿੱਤੀ ਸੀ। ਸਿੱਧੂ ਇਤਰਾਜ਼ ਕਰਦਾ ਕਿ ਨਾ ਸਿਰਫ ਅਲੈਗਜ਼ੈਂਡਰ ਨੇ ਹੀ, ਸਗੋਂ ਕੇਂਦਰ ਸਰਕਾਰ ਨੇ ਵੀ ਵਾਈਟ ਪੇਪਰ ਵਿੱਚ ਵੀ ਸਵਰਨ ਸਿੰਘ ਦੀ ਵਿਚੋਲਗੀ ਵਾਲੀ ਗੱਲਬਾਤ ਨੂੰ ਦਰਜ ਨਹੀਂ ਕੀਤਾ। ਸਿੱਧੂ ਆਪਣੇ ਸਹੁਰੇ ਦੀ ਸ਼ੋਭਾ ਕਰਨ ਵਿੱਚ ਪੈ ਕੇ ਉਸੇ ਦੇਸ਼ ਦੀਆਂ ਦੋ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਨੂੰ ਵੀ ਚਾਪਲੂਸਾਂ ਦਾ ਖਿਡੌਣਾ ਸਿੱਧ ਕਰ ਰਿਹਾ, ਜਿਨ੍ਹਾਂ ਦਾ ਉਹ ਆਪ ਵੀ ਉੱਚ ਅਫਸਰ ਰਿਹਾ ਹੈ। ਭਾਵੇਂ ਕੇਂਦਰ ਸਰਕਾਰ ਦੇ ਵਾਈਟ ਪੇਪਰ ਦਾ ਬਹੁਤਾ ਹਿੱਸਾ ਸਿੱਖਾਂ ਵਿਰੁੱਧ ਜ਼ਹਿਰ ਉਗਲਦਾ ਝੂਠ ਦਾ ਪੁਲੰਦਾ ਹੈ, ਪਰ ਹਾਸਾ ਇਸ ਗੱਲ ਤੇ ਆਉਂਦਾ ਕਿ ਵਿਚਾਰੇ ਸਿੱਧੂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਇਸ ਵਿੱਚ ਅਕਾਲੀ ਆਗੂਆਂ ਦੀ ਛੱਬੀ ਗੇੜ ਦੀ ਜਿਸ ਗੱਲਬਾਤ ਨੂੰ ਦਰਜ ਕੀਤਾ ਗਿਆ, ਉਹ ਪ੍ਰਧਾਨ ਮੰਤਰੀ, ਮੰਤਰੀ ਮੰਡਲ, ਸਰਕਾਰੀ ਅਧਿਕਾਰੀਆਂ ਤੇ ਵਿਰੋਧੀ ਪਾਰਟੀਆਂ ਨਾਲ ਹੋਈ ਤਿੰਨ ਧਿਰੀ ਅਧਿਕਾਰਿਤ ਗੱਲਬਾਤ ਸੀ, ਪਰ ਸਵਰਨ ਸਿੰਘ ਦੀ ਗੱਲਬਾਤ ਅਣਅਧਿਕਾਰਿਤ ਸੀ। ਅਲੈਗਜ਼ੈਂਡਰ ਨੇ ਵੀ ਵਾਈਟ ਪੇਪਰ ਵਿਚਲੀ ਛੱਬੀ ਗੇੜ ਦੀ ਇਸੇ ਗੱਲਬਾਤ ਨੂੰ ਹੀ ਆਪਣੀ ਕਿਤਾਬ ਵਿੱਚ ਦਰਜ ਕੀਤਾ ਹੈ।
ਸਵਰਨ ਸਿੰਘ ਦੀ ਵਿਚੋਲਗੀ ਬਾਰੇ ਪੂਰਾ ਖੁਲਾਸਾ ਹਿੰਦ ਸਟੇਟ ਦਾ ਹਮਲਾ ਨਾਂ ਦੇ ਅਧਿਆਇ ਵਿੱਚ ਕੀਤਾ ਜਾ ਚੁੱਕਾ ਹੈ। ਸਿੱਧੂ ਦੀਆਂ ਗੱਲਾਂ ਤਾਂ ਉਂਝ ਵੀ ਆਪਾ ਵਿਰੋਧੀ ਹਨ, ਕਿਉਂਕਿ ਇੱਕ ਪਾਸੇ ਤਾਂ ਉਹ ਪੀਸੀ ਅਲੈਗਜ਼ੈਂਡਰ ਨੂੰ ਦੇਸ਼ ਧਰੋਹੀ, ਚਾਪਲੂਸ ਅਤੇ ਤਾਂਗੀ ਦਰਸਾ ਕੇ ਭੰਡ ਰਿਹਾ ਤੇ ਦੂਜੇ ਪਾਸੇ ਉਸ ਨੂੰ ਉੱਡਦੀ ਚਿੜੀ ਦੇ ਖੰਭ ਗਿਣਨ ਦੀ ਨਿਗਾਹ ਰੱਖਣ ਵਾਲੇ ਬਹੁਤ ਹੀ ਤਜਰਬੇਕਾਰ ਤਿੰਨ ਮੈਂਬਰੀ ਥਿੰਕ ਟੈਂਕ ਦਾ ਮੈਂਬਰ ਦੱਸ ਕੇ ਵਡਿਆ ਰਿਹਾ ਹੈ। ਇਹ ਜਾਣਦਿਆਂ ਹੋਇਆਂ ਵੀ ਕਿ ਅਲੈਗਜ਼ੈਂਡਰ ਦੀ ਕਿਤਾਬ ਇੱਕ ਪਾਸੜ ਤੇ ਸਰਕਾਰ ਪੱਖੀ ਹੈ, ਸਿੱਧੂ ਆਪਣੀ ਕਿਤਾਬ ਨੂੰ ਲਿਖਣ ਸਮੇਂ ਨਾ ਸਿਰਫ ਉਸ ਦੇ ਹਵਾਲੇ ਹੀ ਦਿੰਦਾ ਹੈ, ਸਗੋਂ ਉਹਨਾਂ ਨੂੰ ਪੂਰੀ ਤਰ੍ਹਾਂ ਸੱਚ ਮੰਨ ਕੇ ਮਹੱਤਵ ਵੀ ਦਿੰਦਾ ਹੈ। ਇੰਜ ਸਿੱਧੂ ਆਪਣੀ ਕਿਤਾਬ ਨੂੰ ਆਪ ਹੀ ਸਵਾਲਾਂ ਦੇ ਘੇਰੇ ਵਿੱਚ ਖੜ੍ਹਾ ਕਰਕੇ ਗਲਤ ਸਾਬਤ ਕਰ ਲੈਂਦਾ ਹੈ। ਸੰਤ ਜਰਨੈਲ ਸਿੰਘ ਵਿਰੁੱਧ ਭੜਾਸ ਕੱਢਣ ਲਈ ਉਹ ਅਲੈਗਜ਼ੈਂਡਰ ਦਾ ਹਵਾਲਾ ਦੇਣ ਉਪਰੰਤ ਆਪਣੀ ਟਿੱਪਣੀ ਕਰਦਾ ਹੈ। ਅਲੈਗਜ਼ੈਂਡਰ ਦੀ ਪੜਚੋਲ ਦਿਲਚਸਪ ਹੈ। ਇੱਕ ਪਾਸੇ ਇੱਕ ਅਕਬਰ ਰੋਡ ਗਰੁੱਪ ਭਿੰਡਰਾਂਵਾਲੇ ਦੇ ਅੱਤਵਾਦ ਅਤੇ ਹਿੰਸਾ ਨੂੰ ਸ਼ਾਂਤ ਤੇ ਨਜ਼ਰਅੰਦਾਜ਼ ਕਰਕੇ ਨਰਮਵਾਦੀ ਅਕਾਲੀ ਨੇਤਾਵਾਂ ਦੀ ਸ਼ਾਂਤਮਈ ਅੰਦੋਲਨ ਤੇ ਪਕੜ ਨੂੰ ਢਾਹ ਲਾ ਰਿਹਾ ਸੀ ਅਤੇ ਦੂਜੇ ਪਾਸੇ ਉਹ ਅਕਾਲੀ ਨਰਮਵਾਦੀਆਂ ਨੂੰ ਕਹਿ ਰਹੇ ਸਨ ਕਿ ਉਹ ਆਪਣੀਆਂ ਮੰਗਾਂ ਮਨਵਾਉਣ ਤੋਂ ਪਹਿਲਾਂ ਅੰਦੋਲਨ ਤੇ ਮੁੜ ਪਕੜ ਬਣਾਉਣ। R N Kao R N Kao ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕੈਬਨਿਟ ਸਕੱਤਰੇਤ ਵਿੱਚ ਸੀਨੀਅਰ ਸਲਾਹਕਾਰ ਸੀ। ਉਸ ਨੂੰ ਇਹ ਅਹੁਦਾ ਇੰਦਰਾ ਗਾਂਧੀ ਨੇ ਉਸ ਦੀ ਸੇਵਾ ਮੁਕਤੀ ਤੋਂ ਬਾਅਦ ਉਚੇਚੇ ਤੌਰ ਤੇ ਵਾਪਸ ਬੁਲਾ ਕੇ ਸੌਂਪਿਆ ਸੀ। ਸਿੱਧੂ ਆਪਣੇ ਵੱਲੋਂ ਅਫਸਰਾਂ ਦੀ ਕੀਤੀ ਸ਼੍ਰੇਣੀ ਵੰਡ ਵਿੱਚ ਇਸ ਨੂੰ ਦੂਜੇ ਨੰਬਰ ਤੇ ਰੱਖਦਾ ਹੈ, ਜਿਸ ਅਨੁਸਾਰ ਉਹ ਆਪਣੇ ਤਜਰਬੇ, ਮੁਹਾਰਤ ਅਤੇ ਗਿਆਨ ਦੇ ਆਧਾਰ ਤੇ ਬਿਨਾਂ ਕਿਸੇ ਲਾਲਚ ਦੇ ਸਹੀ ਸਲਾਹ ਦੇਣ ਵਾਲਾ ਸੀ, ਪਰ ਜੀ ਹਜ਼ੂਰੀਆ ਹੋਣ ਕਰਕੇ ਆਪਣੇ ਮਾਲਕ ਇੰਦਰਾ ਗਾਂਧੀ ਵੱਲੋਂ ਲਏ ਫੈਸਲੇ ਨਾਲ ਸਹਿਮਤ ਹੋ ਜਾਂਦਾ ਸੀ। ਬੀ ਰਾਮਨ ਦੀ ਕਿਤਾਬ ਦਾ Cowboys of RAW Down Memory Lane ਦੇ ਹਵਾਲੇ ਨਾਲ ਸਿੱਧੂ ਲਿਖਦਾ ਹੈ ਕਿ ਆਰ ਐਨ ਕਾਓ ਸਤੰਬਰ ਅਕਤੂਬਰ ਉੱਨੀ ਸੌ ਤਰਾਸੀ ਵਿੱਚ, ਜਦੋਂ ਭਿੰਡਰਾਂਵਾਲਾ ਅਜੇ ਨਾਨਕ ਨਿਵਾਸ ਵਿੱਚ ਸੀ, ਖਾਲਿਸਤਾਨੀ ਤੱਤਾਂ ਨੂੰ ਮਿਲਣ ਦੀ ਕੋਸ਼ਿਸ਼ ਵਿੱਚ ਬੀ ਰਾਮਨ ਅਤੇ ਰਾਅ ਦੇ ਦੋ ਹੋਰ ਅਧਿਕਾਰੀਆਂ ਨੂੰ ਨਾਲ ਲੈ ਕੇ ਲੰਡਨ ਅਤੇ ਜ਼ਿਊਰਿਖ ਦੇ ਦੌਰੇ ਤੇ ਗਿਆ, ਤਾਂ ਜੋ ਉਹਨਾਂ ਦੇ ਸਹਿਯੋਗ ਨਾਲ ਭਿੰਡਰਾਂਵਾਲੇ ਤੇ ਹੋਰ ਕੱਟੜਪੰਥੀ ਤੱਤਾਂ ਤੋਂ ਦਰਬਾਰ ਸਾਹਿਬ ਸਮੂਹ ਖਾਲੀ ਕਰਵਾਇਆ ਜਾ ਸਕੇ। ਰਾਮਨ ਦੇ ਹਵਾਲੇ ਨਾਲ ਹੀ ਸਿੱਧੂ ਲਿਖਦਾ ਹੈ ਕਿ ਅਮਰੀਕਾ ਦੇ ਇੱਕ ਖਾਲਿਸਤਾਨੀ ਆਗੂ ਨੇ ਕਾਓ ਨੂੰ ਜ਼ਿਊਰਿਖ ਵਿਖੇ ਪੇਸ਼ਕਸ਼ ਕੀਤੀ ਸੀ ਕਿ ਜੇ ਉਸ ਨੂੰ ਦਰਬਾਰ ਸਾਹਿਬ ਸਮੂਹ ਵਿਖੇ ਭਿੰਡਰਾਂਵਾਲੇ ਨੂੰ ਮਿਲਣ ਦੀ ਆਗਿਆ ਦਿੱਤੀ ਜਾਵੇ ਤਾਂ ਉਹ ਮਦਦ ਕਰਨ ਦੀ ਕੋਸ਼ਿਸ਼ ਕਰ ਸਕਦਾ ਹੈ। ਉਸਨੇ ਦਾਅਵਾ ਕੀਤਾ ਸੀ ਕਿ ਜਦ ਵਾਸ਼ਿੰਗਟਨ ਡੀਸੀ ਵਿਖੇ ਖਾਲਿਸਤਾਨੀਆਂ ਨੇ ਰਾਅ ਅਧਿਕਾਰੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਸਨੇ ਉਹਨੂੰ ਇਸ ਤੋਂ ਰੋਕ ਦਿੱਤਾ ਸੀ। ਉਸ ਖਾਲਿਸਤਾਨੀ ਆਗੂ ਦਾ ਰਾਮਨ ਵੱਲੋਂ ਨਾਂ ਲੈਣ ਦੇ ਬਾਵਜੂਦ ਸਿੱਧੂ ਅੰਦਾਜ਼ਾ ਲਾ ਲੈਂਦਾ ਕਿ ਉਹ ਵਾਸ਼ਿੰਗਟਨ ਡੀਸੀ ਦਾ ਰਹਿਣ ਵਾਲਾ ਗੰਗਾ ਸਿੰਘ ਢਿੱਲੋਂ ਸੀ। ਉਸ ਬਾਰੇ ਇੱਕ ਹੋਰ ਸਿਰੇ ਦਾ ਝੂਠ ਮਾਰਦਾ ਹੋਇਆ ਸਿੱਧੂ ਕਹਿੰਦਾ ਕਿ ਉਸਨੇ ਮਾਰਚ ਉੱਨੀ ਸੌ ਇਕਿਆਸੀ ਵਿੱਚ ਸਿੱਖ ਸਿੱਖਿਆ ਸੰਮੇਲਨ ਦੀ ਪ੍ਰਧਾਨਗੀ ਕਰਦਿਆਂ ਖਾਲਿਸਤਾਨ ਦੀ ਸਿਰਜਣਾ ਲਈ ਮਤਾ ਪੇਸ਼ ਕੀਤਾ ਸੀ, ਜਦਕਿ ਉਸ ਵੱਲੋਂ ਪੇਸ਼ ਕੀਤਾ ਗਿਆ ਇਹ ਮਤਾ ਸਿੱਖ ਇੱਕ ਵੱਖਰੀ ਕੌਮ ਹੈ ਦਾ ਸੀ।
ਸਿੱਧੂ ਦਾਅਵਾ ਕਰਦਾ ਹੈ ਕਿ ਇੰਦਰਾ ਗਾਂਧੀ ਨੇ ਗੰਗਾ ਸਿੰਘ ਢਿੱਲੋਂ ਨੂੰ ਦਰਬਾਰ ਸਾਹਿਬ ਸਮੂਹ ਵਿੱਚ ਜਾਣ ਦੀ ਆਗਿਆ ਇਹ ਸੋਚ ਕੇ ਨਹੀਂ ਸੀ ਦਿੱਤੀ ਕਿਉਂਕਿ ਉਹ ਦਰਬਾਰ ਸਾਹਿਬ ਸਮੂਹ ਅੰਦਰ ਜਾ ਕੇ ਉੱਥੇ ਹੀ ਰਹਿ ਸਕਦਾ ਸੀ, ਉਹ ਭਿੰਡਰਾਂਵਾਲੇ ਦੇ ਸਮੂਹ ਵਿੱਚ ਸ਼ਾਮਲ ਹੋ ਸਕਦਾ ਸੀ, ਭਿੰਡਰਾਂਵਾਲਾ ਉਸ ਨੂੰ ਬੰਧਕ ਬਣਾ ਸਕਦਾ ਸੀ। ਅਮਰੀਕੀ ਨਾਗਰਿਕ ਦੀ ਅਕਾਲ ਤਖਤ ਸਾਹਿਬ ਵਿਖੇ ਮੌਜੂਦਗੀ ਬਲੂ ਸਟਾਰ ਆਪਰੇਸ਼ਨ ਸਮੇਂ ਕਈ ਸਮੱਸਿਆਵਾਂ ਪੈਦਾ ਕਰ ਸਕਦੀ ਸੀ। ਅਮਰੀਕੀ ਦੂਤਾਵਾਸ ਨੇ ਉਸ ਨੂੰ ਜਿਉਂਦਾ ਕੱਢਣ ਲਈ ਹਰ ਸੰਭਵ ਯਤਨ ਕਰਨਾ ਸੀ। ਇੰਦਰਾ ਗਾਂਧੀ ਭਿੰਡਰਾਂਵਾਲੇ ਦੇ ਦਰਬਾਰ ਸਾਹਿਬ ਸਮੂਹ ਤੋਂ ਜਿਉਂਦਾ ਬਚ ਨਿਕਲਣ ਦਾ ਖਤਰਾ ਨਹੀਂ ਸੀ ਉਠਾਉਣਾ ਚਾਹੁੰਦੀ ਅਤੇ ਭਿੰਡਰਾਂਵਾਲੇ ਦੇ ਜਿਉਂਦਾ ਬਚ ਨਿਕਲਣ ਨਾਲ ਪੰਜਾਬ ਸਮੱਸਿਆ ਦਾ ਅੰਤਮ ਹੱਲ ਨਹੀਂ ਸੀ ਹੋ ਸਕਦਾ। ਸਿੱਧੂ ਦੇ ਉਕਤ ਦਾਅਵੇ ਨਾ ਸਿਰਫ ਆਪਾ ਵਿਰੋਧੀ ਹੀ ਹਨ, ਸਗੋਂ ਮਨ ਘੜਤ ਅਤੇ ਹਾਸੋਹੀਣੇ ਵੀ ਹਨ। ਆਪਾ ਵਿਰੋਧੀ ਇਸ ਕਰਕੇ ਹਨ ਕਿਉਂਕਿ ਇੱਕ ਪਾਸੇ ਤਾਂ ਉਹ ਇੱਕ ਕਹਾਣੀ ਘੜ ਰਿਹਾ ਕਿ ਆਰ ਐਨ ਕਾਓ ਨੇ ਲੰਡਨ ਅਤੇ ਜ਼ਿਊਰਿਖ ਦਾ ਦੌਰਾ ਖਾਲਿਸਤਾਨੀ ਤੱਤਾਂ ਨੂੰ ਮਿਲ ਕੇ ਭਿੰਡਰਾਂਵਾਲੇ ਤੇ ਹੋਰ ਕੱਟੜਪੰਥੀ ਤੱਤਾਂ ਨੂੰ ਦਰਬਾਰ ਸਾਹਿਬ ਸਮੂਹ ਨੂੰ ਖਾਲੀ ਕਰਵਾਉਣ ਲਈ ਕੀਤਾ ਸੀ, ਪਰ ਦੂਜੇ ਪਾਸੇ ਕਹਿ ਰਿਹਾ ਕਿ ਇੰਦਰਾ ਗਾਂਧੀ ਨੇ ਗੰਗਾ ਸਿੰਘ ਢਿੱਲੋਂ ਨੂੰ ਦਰਬਾਰ ਸਾਹਿਬ ਸਮੂਹ ਵਿਖੇ ਜਾ ਕੇ ਭਿੰਡਰਾਂਵਾਲੇ ਨੂੰ ਮਿਲਣ ਦੀ ਆਗਿਆ ਇਸ ਲਈ ਨਹੀਂ ਸੀ ਦਿੱਤੀ ਕਿ ਜੇ ਇੰਜ ਭਿੰਡਰਾਂਵਾਲਾ ਬਚ ਕੇ ਨਿਕਲ ਗਿਆ ਤਾਂ ਪੰਜਾਬ ਸਮੱਸਿਆ ਦਾ ਅੰਤਮ ਹੱਲ ਨਹੀਂ ਹੋ ਸਕਣਾ। ਇੱਕ ਪਾਸੇ ਕਹਿੰਦਾ ਕਿ ਅਮਰੀਕੀ ਨਾਗਰਿਕ ਦੀ ਅਕਾਲ ਤਖਤ ਸਾਹਿਬ ਵਿਖੇ ਮੌਜੂਦਗੀ ਆਪਰੇਸ਼ਨ ਬਲੂ ਸਟਾਰ ਸਮੇਂ ਕਈ ਸਮੱਸਿਆਵਾਂ ਪੈਦਾ ਕਰ ਸਕਦੀ ਸੀ, ਪਰ ਦੂਜੇ ਪਾਸੇ ਕਹਿੰਦਾ ਕਿ ਕਾਓ ਦੀ ਜ਼ਿਊਰਿਖ ਅਤੇ ਲੰਡਨ ਵਿਖੇ ਸਿੱਖ ਆਗੂਆਂ ਨਾਲ ਮੀਟਿੰਗਾਂ ਨੇ ਸਿੱਖਾਂ ਤੇ ਇਹ ਪ੍ਰਭਾਵ ਪਾਇਆ ਹੋਵੇਗਾ ਕਿ ਇੰਦਰਾ ਗਾਂਧੀ ਪੰਜਾਬ ਸਮੱਸਿਆ ਦਾ ਸ਼ਾਂਤੀਪੂਰਨ ਹੱਲ ਲੱਭਣ ਲਈ ਗੰਭੀਰ ਸੀ। ਹਾਸੋਹੀਣੀ ਇਸ ਲਈ ਹੈ ਕਿ ਇੱਕ ਪਾਸੇ ਤਾਂ ਉਹ ਆਪਣੇ ਉਕਤ ਦਾਅਵਿਆਂ ਵਿੱਚ ਸਪਸ਼ਟ ਸੰਕੇਤ ਦੇ ਰਿਹਾ ਕਿ ਇੰਦਰਾ ਗਾਂਧੀ ਕਾਓ ਦੇ ਸਤੰਬਰ ਨਵੰਬਰ ਉੱਨੀ ਸੌ ਤਰਾਸੀ ਵਿੱਚ ਕੀਤੇ ਵਿਦੇਸ਼ੀ ਦੌਰੇ ਸਮੇਂ ਹੀ ਦਰਬਾਰ ਸਾਹਿਬ ਤੇ ਫੌਜੀ ਹਮਲੇ ਦਾ ਫੈਸਲਾ ਲੈ ਚੁੱਕੀ ਸੀ ਤੇ ਦੂਜੇ ਪਾਸੇ ਸੰਕੇਤ ਦਿੰਦਾ ਕਿ ਕਾਓ ਦਾ ਇਹ ਦੌਰਾ ਸਮੱਸਿਆ ਦਾ ਸ਼ਾਂਤੀਪੂਰਵਕ ਹੱਲ ਲੱਭਣ ਲਈ ਵਿਦੇਸ਼ੀ ਸਿੱਖਾਂ ਦੀ ਮਦਦ ਲੈਣ ਲਈ ਸੀ। ਮਨ ਘੜਤ ਇਸ ਲਈ ਹੈ ਕਿ ਉਹ ਬਿਨਾਂ ਕਿਸੇ ਦਸਤਾਵੇਜ਼ੀ ਹਵਾਲੇ, ਸਬੂਤ ਅਤੇ ਗਵਾਹੀ ਦੇ ਇਹ ਦਾਅਵਾ ਕਰਦਾ ਕਿ ਭਿੰਡਰਾਂਵਾਲੇ ਨੂੰ ਦਰਬਾਰ ਸਾਹਿਬ ਸਮੂਹ ਚੋਂ ਬਾਹਰ ਭੇਜਣ ਦੀ ਪੇਸ਼ਕਸ਼ ਗੰਗਾ ਸਿੰਘ ਢਿੱਲੋਂ ਨੇ ਕੀਤੀ ਸੀ ਅਤੇ ਉਸਨੇ ਉੱਨੀ ਸੌ ਇਕਿਆਸੀ ਵਿੱਚ ਸਿੱਖ ਸਿੱਖਿਆ ਸੰਮੇਲਨ ਵਿੱਚ ਖਾਲਿਸਤਾਨ ਦੀ ਸਿਰਜਣਾ ਦਾ ਮਤਾ ਵੀ ਪੇਸ਼ ਕੀਤਾ ਸੀ, ਜਦ ਕਿ ਉਹ ਮਤਾ ਸਿੱਖ ਇੱਕ ਵੱਖਰੀ ਕੌਮ ਹੈ ਦਾ ਸੀ। ਸਿੱਧੂ ਇਹ ਦਾਅਵਾ ਅਮਰੀਕੀ ਨਾਗਰਿਕ ਦੀ ਅਕਾਲ ਤਖਤ ਸਾਹਿਬ ਵਿਖੇ ਮੌਜੂਦਗੀ ਬਲੂ ਸਟਾਰ ਆਪਰੇਸ਼ਨ ਸਮੇਂ ਕਈ ਸਮੱਸਿਆਵਾਂ ਪੈਦਾ ਕਰ ਸਕਦੀ ਸੀ ਕਿਉਂਕਿ ਅਮਰੀਕੀ ਦੂਤਾਵਾਸ ਨੇ ਉਸ ਨੂੰ ਜਿਉਂਦਾ ਕੱਢਣ ਲਈ ਹਰ ਸੰਭਵ ਉਪਾਅ ਕਰਨਾ ਸੀ, ਤਾਂ ਬਹੁਤ ਹੀ ਹਾਸੋਹੀਣਾ ਹੈ ਕਿਉਂਕਿ ਸਿੱਧੂ ਸਮਝਦਾ ਹੈ ਕਿ ਜਿਵੇਂ ਭਾਰਤੀ ਫੌਜ ਨੇ ਦਰਬਾਰ ਸਾਹਿਬ ਤੇ ਹਮਲਾ ਅਮਰੀਕੀ ਦੂਤਾਵਾਸ ਨੂੰ ਦੱਸ ਕੇ ਕਰਨਾ ਸੀ ਤੇ ਕਰਨਾ ਵੀ ਉਦੋਂ ਹੀ ਸੀ ਜਦੋਂ ਅਮਰੀਕੀ ਨਾਗਰਿਕ ਗੰਗਾ ਸਿੰਘ ਢਿੱਲੋਂ ਦਰਬਾਰ ਸਾਹਿਬ ਸਮੂਹ ਵਿੱਚ ਹਾਜ਼ਰ ਹੁੰਦਾ। ਸਿੱਧੂ ਦਾ ਇਹ ਅੰਦਾਜ਼ਾ ਆਪਣੇ ਕੰਮ ਦੀ ਪੂਰਤੀ ਲਈ ਕਾਓ ਨੈਸ਼ਨਲ ਕੌਂਸਲ ਆਫ ਖਾਲਿਸਤਾਨ ਦੇ ਮੁਖੀ ਜਗਜੀਤ ਸਿੰਘ ਨੂੰ ਮਿਲੇ ਬਿਨਾਂ ਲੰਡਨ ਤੋਂ ਵਾਪਸ ਨਹੀਂ ਆ ਸਕਦਾ ਸੀ ਅਤੇ ਇਸ ਤੋਂ ਇਲਾਵਾ ਕਾਓ ਨੇ ਯੂਕੇ ਅਤੇ ਹੋਰ ਦੇਸ਼ਾਂ ਦੇ ਪ੍ਰਮੁੱਖ ਆਗੂਆਂ ਨਾਲ ਮੁਲਾਕਾਤ ਕੀਤੀ ਹੋਵੇਗੀ ਵੀ ਮਨ ਘੜਤੀ ਹੈ। ਸਿੱਧੂ ਬਿਨਾਂ ਕਿਸੇ ਸਬੂਤ ਦੇ ਦਾਅਵਾ ਇੰਜ ਕਰ ਰਿਹਾ ਜਿਵੇਂ ਆਰ ਐਨ ਕਾਓ ਦਾ ਇਹ ਵਿਦੇਸ਼ੀ ਦੌਰਾ ਵਿਦੇਸ਼ੀ ਸਿੱਖ ਆਗੂਆਂ ਤੇ ਖਾਲਿਸਤਾਨੀ ਆਗੂਆਂ ਨੂੰ ਮਿਲ ਕੇ ਇਹ ਦੱਸਣਾ ਸੀ ਕਿ ਜਾਂ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਦਰਬਾਰ ਸਾਹਿਬ ਸਮੂਹ ਚੋਂ ਆਪ ਹੀ ਬਾਹਰ ਕੱਢ ਦਿਓ ਜਾਂ ਫਿਰ ਫੌਜੀ ਕਾਰਵਾਈ ਨਾਲ ਹੋਣ ਵਾਲੀ ਤਬਾਹੀ ਨੂੰ ਸਹਿਣ ਲਈ ਤਿਆਰ ਰਹੋ। ਸਿੱਖ ਵਿਰੋਧੀ ਸੋਚ ਦੇ ਧਾਰਨੀ ਕੁਝ ਫਿਰਕੂ ਲੇਖਕਾਂ ਤੇ ਸਾਬਕਾ ਸਰਕਾਰੀ ਅਧਿਕਾਰੀਆਂ ਵੱਲੋਂ ਘੜੀਆਂ ਗਈਆਂ ਕੁਝ ਮਨਘੜਤ ਕਹਾਣੀਆਂ ਦਾ ਹਵਾਲਾ ਦਿੱਤੇ ਬਿਨਾਂ ਹੀ ਸਿੱਧੂ ਦਾ ਇਹ ਕਹਿਣਾ ਤਾਂ ਹੈ ਹੀ ਕੋਰਾ ਝੂਠ ਕਿ ਜਨਵਰੀ ਉੱਨੀ ਸੌ ਪਚਾਸੀ ਤੋਂ ਪਹਿਲਾਂ ਹੋਣ ਵਾਲੀਆਂ ਸੰਸਦੀ ਚੋਣਾਂ ਖ਼ਾਲਿਸਤਾਨ ਭਿੰਡਰਾਂਵਾਲੇ ਦੇ ਮੁੱਦੇ ਤੇ ਜਿੱਤਣ ਦਾ ਫੈਸਲਾ ਸੰਜੇ ਅਤੇ ਉਸ ਦੇ ਨਜ਼ਦੀਕੀ ਸਲਾਹਕਾਰਾਂ ਨੇ ਕਾਓ ਦੁਆਰਾ ਮੁੜ ਕੰਮ ਸੰਭਾਲਣ ਤੋਂ ਪਹਿਲਾਂ ਹੀ ਕਰ ਲਿਆ ਸੀ। ਅਸਲ ਵਿੱਚ ਇਹ ਕਹਿ ਕੇ ਸਿੱਧੂ ਆਰ ਐਨ ਕਾਓ ਨੂੰ ਦਰਬਾਰ ਸਾਹਿਬ ਸਮੂਹ ਤੇ ਕੀਤੇ ਗਏ ਜੂਨ ਉੱਨੀ ਸੌ ਚੁਰਾਸੀ ਦੇ ਘੋਰ ਭਿਆਨਕ ਹਮਲੇ ਦੀ ਯੋਜਨਾ ਵਿੱਚ ਸ਼ਾਮਲ ਹੋਣ ਦੇ ਦੋਸ਼ ਤੋਂ ਮੁਕਤ ਕਰਨ ਦਾ ਯਤਨ ਕਰਦਾ ਹੈ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇੱਕ ਅਕਬਰ ਰੋਡ ਗਰੁੱਪ ਦੀ ਰਚੀ ਸਾਜ਼ਿਸ਼ ਦਾ ਹੱਥ ਠੋਕਾ ਹੋਣ ਦਾ ਦੋਸ਼ੀ ਗਰਦਾਨਣਾ ਚਾਹੁੰਦਾ ਹੈ, ਜਦਕਿ ਸੱਚਾਈ ਇਹ ਹੈ ਕਿ ਪ੍ਰਧਾਨ ਮੰਤਰੀ ਦੀ ਕੈਬਨਿਟ ਦਾ ਪ੍ਰਮੁੱਖ ਸਲਾਹਕਾਰ ਅਤੇ ਥਿੰਕ ਟੈਂਕ ਦਾ ਉੱਘਾ ਮੈਂਬਰ ਕਾਓ ਇਸ ਹਮਲੇ ਦੀ ਯੋਜਨਾਬੰਦੀ ਵਿੱਚ ਪੂਰੀ ਤਰ੍ਹਾਂ ਸ਼ਾਮਲ ਸੀ। ਆਪਣੀ ਉਕਤ ਬਿਆਨੀ ਦੇ ਉਲਟ ਸਿੱਧੂ ਇਹ ਵੀ ਖੁਦ ਹੀ ਮੰਨਦਾ ਹੈ ਕਿ ਕਾਓ ਅੰਤ ਤੱਕ ਪੰਜਾਬ ਬਾਰੇ ਫੈਸਲੇ ਲੈਣ ਦੀ ਪ੍ਰਕਿਰਿਆ ਵਿੱਚ ਸ਼ਾਮਲ ਰਹੇ ਤੇ ਉਹਨਾਂ ਨੇ ਪੱਚੀ, ਸਤਾਈ ਅਤੇ ਉਨੱਤੀ ਮਈ ਉੱਨੀ ਸੌ ਚੁਰਾਸੀ ਨੂੰ ਜਨਰਲ ਵੈਦਿਆ ਨਾਲ ਤਿੰਨ ਮੀਟਿੰਗਾਂ ਵਿੱਚ ਹਿੱਸਾ ਲਿਆ, ਜਿੱਥੇ ਆਪਰੇਸ਼ਨ ਬਲੂ ਸਟਾਰ ਸ਼ੁਰੂ ਕਰਨ ਦਾ ਫੈਸਲਾ ਲਿਆ ਗਿਆ ਸੀ। ਇੱਕ ਪਾਸੇ ਸਿੱਧੂ ਇਹ ਵੀ ਮੰਨਦਾ ਕਿ ਕਾਓ ਆਪਰੇਸ਼ਨ ਦੋ ਦੀਆਂ ਸਮੁੱਚੀਆਂ ਲੋੜਾਂ ਬਾਰੇ ਜਾਣਦਾ ਸੀ ਅਤੇ ਇਸ ਦੀ ਮਦਦ ਲਈ ਆਪਣੀ ਸਮਰੱਥਾ ਅਨੁਸਾਰ ਜੋ ਵੀ ਸੰਭਵ ਸੀ ਉਸਨੇ ਕੀਤਾ, ਪਰ ਦੂਜੇ ਪਾਸੇ ਟਪਲੀਆਂ ਮਾਰ ਕੇ ਉਸ ਨੂੰ ਦੋਸ਼ ਮੁਕਤ ਕਰਨ ਦਾ ਯਤਨ ਵੀ ਕਰਦਾ ਹੈ, ਜਦਕਿ ਰਾਅ ਦੇ ਡਾਇਰੈਕਟਰ ਸੰਟੂਕ ਵੱਲੋਂ ਕਾਓ ਦੀ ਹਦਾਇਤ ਤੇ ਹੀ ਸਿੱਧੂ ਨੂੰ ਪੱਛਮੀ ਯੂਰਪ ਅਤੇ ਉੱਤਰੀ ਅਮਰੀਕਾ ਵਿਖੇ ਰਾਅ ਦੇ ਸੱਤ ਨਵੇਂ ਸਟੇਸ਼ਨ ਖੋਲ੍ਹਣ ਦੀ ਜ਼ਿੰਮੇਵਾਰੀ ਸੌਂਪੀ ਸੀ ਅਤੇ ਸਿੱਧੂ ਨੇ ਉਸ ਦੇ ਆਦੇਸ਼ ਅਨੁਸਾਰ ਹੀ ਪ੍ਰਵਾਸੀ ਸਿੱਖਾਂ ਵਿੱਚ ਨੇੜਲੇ ਭਵਿੱਖ ਵਿੱਚ ਖ਼ਾਲਿਸਤਾਨ ਦੀ ਮੰਗ ਦੇ ਜ਼ੋਰ ਫੜਨ ਦੀਆਂ ਮਨ ਘੜਤ ਤਜਵੀਜ਼ਾਂ ਪੇਸ਼ ਕਰਕੇ ਇਹਨਾਂ ਸਟੇਸ਼ਨਾਂ ਨੂੰ ਕਾਇਮ ਕਰਨ ਦੀ ਸਰਕਾਰ ਤੋਂ ਬਹੁਤ ਜਲਦੀ ਮਨਜ਼ੂਰੀ ਮਿਲ ਜਾਣ ਦਾ ਬਾਨਣ ਬੰਨ੍ਹਿਆ ਸੀ। ਸਿੱਧੂ ਨੂੰ ਇਸ ਗੱਲ ਦੀ ਤਾਂ ਖੁਸ਼ੀ ਹੈ ਕਿ ਇੰਦਰਾ ਗਾਂਧੀ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਸਿੰਘਾਂ ਨੂੰ ਉਹ ਸਜ਼ਾ ਮਿਲ ਗਈ ਜਿਸ ਦੇ ਉਹ ਹੱਕਦਾਰ ਸਨ, ਪਰ ਉਸ ਨੂੰ ਇਸ ਗੱਲ ਦਾ ਵੱਡਾ ਦੁੱਖ ਹੈ ਕਿ ਕਾਓ ਵੱਲੋਂ ਪੂਰੇ ਯਤਨ ਕਰਨ ਦੇ ਬਾਵਜੂਦ ਵੀ ਇੰਦਰਾ ਗਾਂਧੀ ਨੂੰ ਬਚਾਇਆ ਨਹੀਂ ਜਾ ਸਕਿਆ ਤੇ ਨਾ ਹੀ ਅਜੇ ਤੱਕ ਇਹ ਪਤਾ ਲੱਗਿਆ ਕਿ ਆਰ ਐਨ ਕਾਓ ਦੀਆਂ ਇੰਦਰਾ ਗਾਂਧੀ ਦੀ ਸੁਰੱਖਿਆ ਲਈ ਦਿੱਤੀਆਂ ਹਦਾਇਤਾਂ ਦੀ ਉਲੰਘਣਾ ਕਰਨ ਦੀ ਸਲਾਹ ਕਿਸ ਨੇ ਦਿੱਤੀ ਸੀ। ਸਿੱਧੂ ਇੰਦਰਾ ਗਾਂਧੀ ਦੀ ਮੌਤ ਬਾਰੇ ਲਿਖੇ ਕਾਓ ਦੇ ਉਸ ਨੋਟ ਨੂੰ ਰਾਸ਼ਟਰੀ ਹਿੱਤ ਵਿੱਚ ਖੋਲ੍ਹਣਾ ਉਚਿਤ ਦੱਸ ਕੇ ਉਸ ਵਿੱਚੋਂ ਉਸ ਦੀ ਮੌਤ ਦੇ ਕਾਰਨ ਤੇ ਜ਼ਿੰਮੇਵਾਰ ਭਾਲਣ ਦੀ ਉਮੀਦ ਲਾਈ ਬੈਠਾ ਹੈ, ਜਿਹੜਾ ਕਾਓ ਦੀ ਮੌਤ ਤੋਂ ਪੱਚੀ ਸਾਲ ਬਾਅਦ ਤੱਕ ਭਾਵ ਦੋ ਹਜ਼ਾਰ ਪੱਚੀ ਤੱਕ ਆਮ ਲੋਕਾਂ ਲਈ ਬੰਦ ਕਰਕੇ ਨਵੀਂ ਦਿੱਲੀ ਦੇ ਨਹਿਰੂ ਮੈਮੋਰੀਅਲ ਮਿਊਜ਼ੀਅਮ ਅਤੇ ਲਾਇਬ੍ਰੇਰੀ ਵਿੱਚ ਰੱਖਿਆ ਹੋਇਆ ਹੈ। ਅਸਲ ਵਿੱਚ ਸਿੱਧੂ ਉਸ ਖਾਲਸਾਈ ਸੁਰਤ ਤੋਂ ਸੱਖਣਾ ਹੋਣ ਕਰਕੇ ਅਕਾਲ ਪੁਰਖ ਦੀ ਫੌਜ ਦੇ ਉਸ ਬਲ ਨੂੰ ਨਹੀਂ ਜਾਣਦਾ ਜਿਸ ਦੀ ਬਖਸ਼ਿਸ਼ ਕਰਕੇ ਦਸ਼ਮੇਸ਼ ਪਿਤਾ ਜੀ ਨੇ ਖਾਲਸੇ ਤੇ ਕਹਿਰ ਢਾਉਣ ਵਾਲੀ ਇੰਦਰਾ ਗਾਂਧੀ ਨੂੰ ਸੋਧਾ ਲਾਉਣ ਲਈ ਬਹੁਤ ਚਿਰ ਪਹਿਲਾਂ ਹੀ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਨੂੰ ਉਸ ਦੇ ਆਸੇ-ਪਾਸੇ ਲਾਇਆ ਹੋਇਆ ਸੀ ਤੇ ਭਾਈ ਕੇਹਰ ਸਿੰਘ ਤੇ ਇਹਨਾਂ ਦਾ ਪ੍ਰੇਰਨਾ ਸਰੋਤ ਬਣਨ ਦੀ ਬਖਸ਼ਿਸ਼ ਕੀਤੀ ਹੋਈ ਸੀ। ਖਾਲਸੇ ਦੇ ਇਸ ਬਲ ਅੱਗੇ ਜ਼ਾਲਮ ਦੀ ਸੁਰੱਖਿਆ ਦੇ ਸਭ ਘੇਰੇ ਰੇਤ ਦੀ ਕੰਧ ਨਿਆਈਂ ਹਨ ਅਤੇ ਸਾਰੇ ਯਤਨ ਫੇਲ ਹਨ। ਅਸਲ ਵਿੱਚ ਸਿੱਧੂ ਕਾਓ ਦਾ ਲੋੜੋਂ ਵੱਧ ਸ਼ੁਭ ਚਿੰਤਕ ਅਖਵਾਉਣ ਦੀ ਹੋੜ ਵਿੱਚ ਪੈ ਕੇ ਉਸ ਨੂੰ ਦਰਬਾਰ ਸਾਹਿਬ ਤੇ ਹਮਲੇ ਦੇ ਦੋਸ਼ ਤੋਂ ਮੁਕਤ ਕਰਨ ਅਤੇ ਉਸ ਦੀਆਂ ਅਸਫਲਤਾਵਾਂ ਤੇ ਪਰਦਾ ਪਾਉਣ ਦਾ ਯਤਨ ਵੀ ਕਰਦਾ ਹੈ ਤੇ ਸੇਵਾ ਮੁਕਤੀ ਤੋਂ ਬਾਅਦ ਮੁੜ ਸੇਵਾ ਸੰਭਾਲਣ ਦੇ ਅਰਸੇ 'ਚ ਉਸ ਦਾ ਉਹੋ ਜਿਹਾ ਚਮਕਦਾਰ ਪ੍ਰਭਾਵ ਨਾ ਰਹਿਣ ਤੇ ਜੋ ਰਾਅ ਦੇ ਸੰਸਥਾਪਕ ਤੇ ਮੁਖੀ ਵਜੋਂ ਹੁੰਦਾ ਸੀ, ਉਸ ਤੇ ਅਫਸੋਸ ਵੀ ਪ੍ਰਗਟ ਕਰਦਾ ਹੈ ਅਤੇ ਕਹਿੰਦਾ ਹੈ, ਕਾਸ਼ ਕਾਓ ਸਾਹਿਬ ਸੀਨੀਅਰ ਸਲਾਹਕਾਰ ਬਣ ਕੇ ਵਾਪਸ ਨਾ ਆਉਂਦੇ, ਪਰ ਆਪਣੀ ਕਿਤਾਬ ਦੀ ਭੂਮਿਕਾ ਵਿੱਚ ਇਹ ਸਵਾਲ ਖੜ੍ਹੇ ਕਰਕੇ ਆਰ ਐਨ ਕਾਓ ਨੂੰ ਸੇਵਾ ਮੁਕਤ ਹੋਣ ਤੋਂ ਬਾਅਦ ਦੁਬਾਰਾ ਕਿਉਂ ਬੁਲਾਇਆ ਗਿਆ, ਇਹ ਦੱਸਣ ਦਾ ਯਤਨ ਕਰਦਾ ਕਿ ਉਸ ਨੂੰ ਦਸੰਬਰ ਉੱਨੀ ਸੌ ਚੁਰਾਸੀ ਵਿੱਚ ਹੋਣ ਵਾਲੀਆਂ ਆਮ ਚੋਣਾਂ ਵਿੱਚ ਇੰਦਰਾ ਗਾਂਧੀ ਦੀ ਕਾਂਗਰਸ ਪਾਰਟੀ ਨੂੰ ਜਿੱਤ ਦਿਵਾਉਣ ਲਈ ਇੱਕ ਅਕਬਰ ਰੋਡ ਗਰੁੱਪ ਵੱਲੋਂ ਆਪਰੇਸ਼ਨ ਭਿੰਡਰਾਂਵਾਲੇ ਖਾਲਿਸਤਾਨ ਦੋ ਦੀ ਰਣਨੀਤੀ ਤਿਆਰ ਕਰਨ ਲਈ ਹੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਕੈਬਨਿਟ ਦਾ ਸੀਨੀਅਰ ਸਲਾਹਕਾਰ ਬਣਾਇਆ ਗਿਆ ਸੀ। ਇਸ ਤਰ੍ਹਾਂ ਸਿੱਧੂ ਇੱਕ ਪਾਸੇ ਤਾਂ ਉਹਦਾ ਵਿਰੋਧ ਵੀ ਕਰਦਾ ਹੈ ਤੇ ਦੂਜੇ ਪਾਸੇ ਉਹਦਾ ਪੱਖ ਵੀ ਪੂਰਦਾ ਹੈ। ਅਸਲ ਵਿੱਚ ਸਿੱਧੂ ਦੁਵਿਧਾ ਗ੍ਰਸਤ ਹੈ ਅਤੇ ਉਸ ਨੂੰ ਖੁਦ ਹੀ ਪਤਾ ਨਹੀਂ ਲੱਗਦਾ ਕਿ ਉਹ ਕਾਓ ਬਾਰੇ ਕੀ ਕਹੇ ਅਤੇ ਕੀ ਨਾ ਕਹੇ। ਇੰਜ ਉਹ ਉਸ ਬਾਰੇ ਹਾਸੋਹੀਣੀਆਂ ਤੇ ਆਪਾ ਵਿਰੋਧੀ ਗੱਲਾਂ ਵੀ ਕਰ ਜਾਂਦਾ, ਜਿਸ ਨਾਲ ਉਹਦੇ ਆਪਣੇ ਤੇ ਵੀ ਅਤੇ ਉਸ ਦੀ ਕਿਤਾਬ ਤੇ ਵੀ ਵੱਡੇ ਸਵਾਲੀਆ ਚਿੰਨ੍ਹ ਲੱਗ ਜਾਂਦੇ ਹਨ। ਬੀ ਰਾਮਨ। ਭਾਰਤੀ ਗੁਪਤਚਰ ਵਿਭਾਗ ਰਾਅ ਦਾ ਸੀਨੀਅਰ ਅਧਿਕਾਰੀ ਬੀ ਰਾਮਨ ਜੀ ਬੀ ਐਸ ਸਿੱਧੂ ਵੱਲੋਂ ਸਰਕਾਰੀ ਅਫਸਰਾਂ ਦੀ ਕੀਤੀ ਸ਼੍ਰੇਣੀ ਵੰਡ ਅਨੁਸਾਰ ਤੀਜੀ ਸ਼੍ਰੇਣੀ ਦਾ ਆਪਣੇ ਕੰਮ ਨੂੰ ਸਮਰਪਿਤ ਇਮਾਨਦਾਰ ਤੇ ਯੋਗ ਅਫਸਰ ਸੀ। ਸਿੱਧੂ ਉਸ ਬਾਰੇ ਲਿਖੇ ਪਹਿਲੇ ਪੈਰੇ ਵਿੱਚ ਉਸ ਦੇ ਗੁਣਾਂ ਤੇ ਸਿਫਤਾਂ ਦੇ ਪੁੱਲ ਬੰਨ੍ਹਦਾ ਹੈ, ਪਰ ਉਸ ਬਾਰੇ ਵਿਸ਼ਲੇਸ਼ਣ ਕਰਦਿਆਂ ਸਿੱਧੂ ਦੇ ਸਾਹਮਣੇ ਉਸ ਦੀਆਂ ਜਿਹੜੀਆਂ ਕਮਜ਼ੋਰੀਆਂ ਆਈਆਂ ਸਨ, ਉਹਨਾਂ ਤੇ ਪਰਦਾਪੋਸ਼ੀ ਕਰਨ ਲਈ ਅਤੇ ਉਸ ਦਾ ਪੱਖ ਪੂਰਨ ਲਈ ਸਿੱਧੂ ਕਹਿੰਦਾ ਹੈ ਕਿ ਉਸ ਨੂੰ ਸਿੱਖ ਮਾਮਲਿਆਂ ਨਾਲ ਨਜਿੱਠਣ ਲਈ ਕਈ ਕਮੀਆਂ ਦਾ ਸਾਹਮਣਾ ਕਰਨਾ ਪਿਆ, ਜਿਵੇਂ ਕਿ ਸਿੱਖ ਉਗਰਵਾਦ ਨਵਾਂ ਘਟਨਾਕ੍ਰਮ ਹੋਣ ਕਾਰਨ ਇਸ ਤੇ ਵਿਚਾਰ ਕਰਨ ਲਈ ਵਿਭਾਗ ਕੋਲ ਅਤੀਤ ਦਾ ਕੋਈ ਵੇਰਵਾ ਨਹੀਂ ਸੀ। ਸਿੱਖਾਂ ਦੀ ਸਥਿਤੀ ਨੂੰ ਜਾਣਨ ਲਈ ਰਾਮਨ ਉਹਨਾਂ ਦੇ ਵਰਤਮਾਨ ਅਤੇ ਪੁਰਾਤਨ ਇਤਿਹਾਸ ਦੀ ਡੂੰਘਾਈ ਵਿੱਚ ਨਹੀਂ ਸੀ ਗਿਆ। ਪ੍ਰਧਾਨ ਮੰਤਰੀ ਦਾ ਸੂਚਨਾ ਅਧਿਕਾਰੀ ਹੋਣ ਕਾਰਨ ਉਹ ਰਾਅ ਦੀਆਂ ਰਿਪੋਰਟਾਂ ਦਾ ਪ੍ਰਾਪਤਕਰਤਾ ਨਹੀਂ ਸੀ। ਸੀਨੀਅਰ ਕਾਂਗਰਸੀ ਨੇਤਾਵਾਂ ਨਾਲ ਅਕਾਲੀ ਆਗੂਆਂ ਦੀਆਂ ਮੀਟਿੰਗਾਂ ਅਤੇ ਲੰਡਨ, ਜ਼ਿਊਰਿਖ ਅਤੇ ਹੋਰ ਥਾਵਾਂ ਤੇ ਕਾਓ ਦੀਆਂ ਖਾਲਿਸਤਾਨੀਆਂ ਅਤੇ ਪ੍ਰਭਾਵਸ਼ਾਲੀ ਸਿੱਖਾਂ ਨਾਲ ਮੀਟਿੰਗਾਂ ਦੇ ਰਿਕਾਰਡ ਬਾਰੇ ਉਹ ਰਾਜੀਵ ਗਾਂਧੀ, ਉਸ ਦੇ ਦੋਸਤਾਂ ਅਤੇ ਕਾਓ ਦੇ ਵਿਚਾਰਾਂ ਦੇ ਪ੍ਰਭਾਵ ਥੱਲੇ ਸੀ ਅਤੇ ਸਿੱਖ ਅੱਤਵਾਦ ਅਤੇ ਖਾਲਿਸਤਾਨੀ ਗਤੀਵਿਧੀਆਂ ਤੇ ਕੰਮ ਕਰਨ ਲਈ ਬਣਾਈ ਗਈ ਨਵੀਂ ਡਿਵੀਜ਼ਨ ਦਾ ਸੰਚਾਲਨ ਤੇ ਵਿਸ਼ਲੇਸ਼ਣ ਮੁਖੀ ਹੋਣ ਕਰਕੇ ਉਸ ਨੂੰ ਦੋਵੇਂ ਜ਼ਿੰਮੇਵਾਰੀਆਂ ਸੰਭਾਲਣੀਆਂ ਪੈਂਦੀਆਂ ਸਨ। ਸਿੱਧੂ ਇਹਨਾਂ ਕਮੀਆਂ ਨੂੰ ਸਾਹਮਣੇ ਲਿਆ ਕੇ ਬੀ ਰਾਮਨ ਦਾ ਪੱਖ ਪੂਰਦਾ ਪੂਰਦਾ ਭਾਰਤੀ ਸਟੇਟ, ਭਾਰਤੀ ਸ਼ਾਸਨ ਪ੍ਰਬੰਧ, ਅਫਸਰਸ਼ਾਹੀ ਦੀ ਕਾਰਗੁਜ਼ਾਰੀ ਅਤੇ ਸਟੇਟ ਵੱਲੋਂ ਮਿੱਥ ਕੇ ਉਤਸ਼ਾਹਤ ਕੀਤੀ ਪੀਲੀ ਪੱਤਰਕਾਰੀ ਦੇ ਪਸਾਰੇ ਦੀਆਂ ਲੀਰਾਂ ਵੀ ਫੋਲ ਦਿੰਦਾ ਹੈ। ਉਹ ਦੱਸਦਾ ਹੈ ਕਿ ਬੀ ਰਾਮਨ ਵੱਲੋਂ ਮਿਲੀ ਜਾਣਕਾਰੀ ਨੂੰ ਸ਼ਾਰਦਾ ਪ੍ਰਸਾਦ ਪ੍ਰੈਸ ਵਿਚਲੇ ਆਪਣੇ ਉੱਚ ਪੱਧਰੀ ਸੰਪਰਕ ਸੂਤਰਾਂ ਨੂੰ ਦੇ ਦਿੰਦਾ ਸੀ, ਜਿਹੜੀ ਅੱਗੇ ਪ੍ਰਭਾਵਸ਼ਾਲੀ ਪੱਤਰਕਾਰਾਂ ਦੀ ਸੰਪਾਦਕੀ ਤੇ ਲੇਖ ਬਣ ਕੇ ਛਪਦੀ ਸੀ ਅਤੇ ਅਖੀਰ ਅਖਬਾਰੀ ਖਬਰਾਂ ਦੇ ਰੂਪ ਵਿੱਚ ਰਾਮਨ ਤੱਕ ਪਹੁੰਚਦੀ ਸੀ। ਇਸ ਨਾਲ ਰਾਮਨ ਵੱਲੋਂ ਕੱਚੀ ਅਤੇ ਸ਼ੁੱਧ ਜਾਣਕਾਰੀ ਦੇ ਆਧਾਰ ਤੇ ਤਿਆਰ ਕੀਤੀ ਰਿਪੋਰਟ ਦੇ ਸੱਚੀ ਹੋਣ ਦੀ ਪੁਸ਼ਟੀ ਹੋ ਜਾਂਦੀ ਸੀ। ਅਫਸਰਸ਼ਾਹੀ ਸੱਤਾਧਾਰੀ ਧਿਰ ਦੀ ਖਾਹਿਸ਼ ਪੂਰੀ ਕਰਨ ਲਈ ਕਿਵੇਂ ਮਨ ਘੜਤ ਝੂਠੀਆਂ ਤੇ ਗਲਤ ਰਿਪੋਰਟਾਂ ਤਿਆਰ ਕਰਕੇ ਪੀਲੀ ਪੱਤਰਕਾਰੀ ਦੇ ਸਹਾਰੇ ਉਹਨਾਂ ਨੂੰ ਸਹੀ ਠਹਿਰਾਉਣ ਦਾ ਯਤਨ ਕਰਦੀ ਹੈ, ਉਸ ਦਾ ਖੁਲਾਸਾ ਕਰਕੇ ਸਿੱਧੂ ਭਾਰਤੀ ਸ਼ਾਸਨ ਪ੍ਰਬੰਧ ਦੀ ਘਿਨਾਉਣੀ ਤਸਵੀਰ ਤਾਂ ਸਾਹਮਣੇ ਲਿਆਉਂਦਾ ਹੈ, ਪਰ ਅਜਿਹੇ ਅਫਸਰਾਂ ਵੱਲੋਂ ਲਿਖੀਆਂ ਕਿਤਾਬਾਂ ਤੇ ਉਹਨਾਂ ਤੋਂ ਸੁਣੀਆਂ ਸੁਣਾਈਆਂ ਗੱਲਾਂ ਦੇ ਆਧਾਰ ਤੇ ਆਪਣੀ ਕਿਤਾਬ ਨੂੰ ਲਿਖਣ ਦਾ ਇਕਬਾਲ ਕਰਕੇ ਉਹਨੇ ਇਹ ਸੱਚ ਵੀ ਮੰਨ ਲਿਆ ਕਿ ਮੈਂ ਵੀ ਉਹਨਾਂ ਵਰਗਾ ਹੀ ਹਾਂ ਤੇ ਮੇਰੀ ਲਿਖਤ ਵੀ ਉਹਨਾਂ ਦੀ ਲਿਖਤ ਵਰਗੀ ਹੀ ਹੈ।
ਇੰਜ ਸਿੱਧੂ ਸਿੱਧੇ ਰੂਪ ਵਿੱਚ ਇਹ ਵੀ ਮੰਨ ਲੈਂਦਾ ਕਿ ਮੇਰਾ ਇੱਕੋ ਇੱਕ ਨਿਸ਼ਾਨਾ ਖਾਲਸਾ ਪੰਥ, ਉਸ ਦੀ ਆਜ਼ਾਦੀ ਦੇ ਸੰਘਰਸ਼, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਜੁਝਾਰੂ ਯੋਧਿਆਂ ਵੱਲੋਂ ਖਾਲਸਾਈ ਸੁਰਤ ਦੀ ਪ੍ਰਵਾਜ਼ ਭਰ ਕੇ ਹਿੰਦ ਫੌਜ ਨਾਲ ਲੋਹਾ ਲੈਂਦਿਆਂ ਸਿਰਜੇ ਸੁਨਹਿਰੀ ਇਤਿਹਾਸ ਨੂੰ ਅੱਤਵਾਦ ਦਾ ਨਾਂ ਦੇ ਕੇ ਦਾਗੀ ਕਰਨਾ। ਨਵੇਂ ਬਣੇ ਰਾਜ ਸਟੇਸ਼ਨਾਂ ਵੱਲੋਂ ਦਿੱਤੀ ਅਤੇ ਇੱਧਰ ਉੱਧਰੋਂ ਮਿਲੀ ਚਲਾਊ ਜਿਹੀ ਜਾਣਕਾਰੀ, ਜਿਹੜੀ ਇੱਕ ਅਕਬਰ ਰੋਡ ਗਰੁੱਪ ਦੁਆਰਾ ਪ੍ਰੇਰਿਤ ਚਾਲਾਂ ਦੇ ਨਤੀਜੇ ਵਜੋਂ ਸਾਹਮਣੇ ਆਉਂਦੀ ਸੀ ਅਤੇ ਉਸ ਦੇ ਆਧਾਰ ਤੇ ਬੀ ਰਾਮਨ ਦੁਆਰਾ ਲਿਖੇ ਨੋਟਾਂ ਦਾ, ਜਿਨ੍ਹਾਂ ਦੀ ਵਿਦੇਸ਼ ਮੰਤਰੀ ਵੀ ਸ਼ਲਾਘਾ ਕਰਦਾ ਸੀ, ਦਾ ਜ਼ਿਕਰ ਕਰਕੇ ਸਿੱਧੂ ਉਸ ਬੀ ਰਾਮਨ ਦੀ ਖਿੱਲੀ ਵੀ ਉਡਾ ਦਿੰਦਾ, ਜਿਸ ਨੂੰ ਪਹਿਲਾਂ ਉਹ ਆਪ ਹੀ ਸਖਤ ਮਿਹਨਤੀ, ਇਮਾਨਦਾਰ ਅਤੇ ਆਪਣੇ ਕੰਮ ਨੂੰ ਸਮਰਪਿਤ ਅਧਿਕਾਰੀ ਦੱਸ ਕੇ ਉਸ ਦੀ ਸਿਫਤ ਕਰਦਾ ਸੀ। ਇਸ ਤੋਂ ਜਾਪਦਾ ਸਿੱਧੂ ਇੰਨਾ ਭੋਲਾ ਹੈ ਕਿ ਉਸ ਨੂੰ ਇਹ ਵੀ ਪਤਾ ਨਹੀਂ ਲੱਗਦਾ ਕਿ ਜਿਸ ਨੂੰ ਉਹ ਆਪ ਹੀ ਆਪਣੇ ਕੰਮ ਨੂੰ ਸਮਰਪਿਤ, ਇਮਾਨਦਾਰ ਅਤੇ ਮਿਹਨਤੀ ਅਫਸਰ ਦੱਸਦਾ, ਉਸ ਦੀ ਉਹ ਆਪ ਹੀ ਇੰਨੀ ਭੰਡੀ ਕਿਉਂ ਕਰ ਰਿਹਾ। ਅਸਲ ਵਿੱਚ ਸਿੱਧੂ ਆਪਣੀ ਲਿਆਕਤ ਦਾ ਢੰਡੋਰਾ ਦੇਣ ਲਈ ਹੀ ਅਜਿਹਾ ਕਰਦਾ ਹੈ। ਉਹ ਲਿਖਦਾ ਹੈ, ਸੰਟੂਕ ਅਤੇ ਗੈਰੀ ਸਕਸੈਨਾ ਦੀਆਂ ਹਦਾਇਤਾਂ ਤੇ ਜਦੋਂ ਵੀ ਰਾਮਨ ਸਟੇਸ਼ਨ ਤੋਂ ਬਾਹਰ ਹੁੰਦਾ ਸੀ ਤਾਂ ਉਸ ਦਾ ਸਹਾਇਕ ਨਿਰਦੇਸ਼ਕ ਮੈਨੂੰ ਵਿਭਾਗ ਤੋਂ ਬਾਹਰ ਦੇ ਖਪਤਕਾਰਾਂ ਲਈ ਤਿਆਰ ਕੀਤੀਆਂ ਜਾਣ ਵਾਲੀਆਂ ਰਿਪੋਰਟਾਂ ਦੇ ਖਰੜੇ ਦਿਖਾਉਂਦਾ ਸੀ। ਮੈਂ ਉਹਨਾਂ ਵਿੱਚ ਕੁਝ ਕੁ ਤਬਦੀਲੀਆਂ ਕਰ ਦਿੰਦਾ ਸੀ, ਕਿਉਂਕਿ ਉਹਨਾਂ ਵਿੱਚ ਪੱਖਪਾਤ ਪ੍ਰਤੱਖ ਤੌਰ ਤੇ ਦਿਖਾਈ ਦਿੰਦਾ ਸੀ ਤੇ ਵਿਸ਼ੇ ਦੇ ਇਤਿਹਾਸਕ ਦ੍ਰਿਸ਼ਟੀਕੋਣ ਪੱਖੋਂ ਸਹੀ ਸਮਝ ਦੀ ਘਾਟ ਦਿਖਾਈ ਦਿੰਦੀ ਸੀ। ਇੰਦਰਾ ਗਾਂਧੀ ਨਾਲ ਸਿੱਧੇ ਰੂਪ ਵਿੱਚ ਜੁੜੇ ਇਹ ਅਧਿਕਾਰੀ ਦਰਬਾਰ ਸਾਹਿਬ ਸਮੂਹ ਤੇ ਕੀਤੀ ਗਈ ਫੌਜੀ ਕਾਰਵਾਈ ਦੀ ਯੋਜਨਾਬੰਦੀ ਵਿੱਚ ਵੀ ਪੂਰੀ ਤਰ੍ਹਾਂ ਸ਼ਾਮਲ ਸਨ ਅਤੇ ਪੂਰੇ ਭਾਗੀਦਾਰ ਵੀ ਸਨ। ਇਸ ਗੱਲ ਦਾ ਜ਼ਿਕਰ ਕਰਦਾ ਹੋਇਆ ਸਿੱਧੂ ਖੁਦ ਲਿਖਦਾ ਹੈ, ਜਨਰਲ ਵੈਦਿਆ ਦੀ ਬੇਨਤੀ ਤੇ ਉਨੱਤੀ ਮਈ ਨੂੰ ਪ੍ਰਧਾਨ ਮੰਤਰੀ ਦੇ ਸਾਊਥ ਬਲਾਕ ਦਫ਼ਤਰ ਵਿੱਚ ਇੱਕ ਜ਼ਰੂਰੀ ਮੀਟਿੰਗ ਰੱਖੀ ਗਈ, ਜਿੱਥੇ ਆਰ ਐਨ ਕੌ ਅਤੇ ਪੀ ਸੀ ਅਲੈਗਜ਼ੈਂਡਰ ਦੋਵੇਂ ਮੌਜੂਦ ਸਨ। ਇਸ ਮੀਟਿੰਗ ਵਿੱਚ ਹੀ ਜਨਰਲ ਵੈਦਿਆ ਵੱਲੋਂ ਪੱਚੀ ਮਈ ਦੀ ਦਰਬਾਰ ਸਾਹਿਬ ਸਮੂਹ ਦਾ ਘੇਰਾ ਪਾਉਣ ਦੀ ਆਪਣੀ ਯੋਜਨਾ ਨੂੰ ਲੈਫਟੀਨੈਂਟ ਜਨਰਲ ਕੇ ਸੁੰਦਰ ਜੀ ਦੇ ਸੁਝਾਅ ਤੇ ਬਦਲ ਕੇ ਫੌਜੀ ਹਮਲਾ ਕਰਨ ਦਾ ਫੈਸਲਾ ਲਿਆ ਗਿਆ ਸੀ। ਪਰ ਸਿੱਧੂ ਮਨਘੜਤ ਕਹਾਣੀਆਂ ਘੜ ਕੇ ਇਹਨਾਂ ਨੂੰ ਫੌਜੀ ਹਮਲੇ ਦੇ ਫੈਸਲੇ ਵਿੱਚ ਸ਼ਾਮਲ ਹੋਣ ਦੇ ਅਪਰਾਧ ਤੋਂ ਦੋਸ਼ ਮੁਕਤ ਕਰਨ ਦਾ ਯਤਨ ਕਰਦਾ ਹੋਇਆ ਇਹ ਕਹਿਣਾ ਚਾਹੁੰਦਾ ਹੈ ਕਿ ਇਹ ਦਿਲੋਂ ਨਹੀਂ ਸਨ ਚਾਹੁੰਦੇ ਦਰਬਾਰ ਸਾਹਿਬ ਸਮੂਹ ਤੇ ਫੌਜੀ ਕਾਰਵਾਈ ਹੋਵੇ। ਇਸ ਦੀ ਪੁਸ਼ਟੀ ਲਈ ਉਹ ਲਿਖਦਾ ਹੈ, ਦੋ ਜੂਨ ਉੱਨੀ ਸੌ ਚੁਰਾਸੀ ਨੂੰ ਇੱਕ ਮਹੱਤਵਪੂਰਨ ਮੀਟਿੰਗ ਵਿੱਚ ਸ਼ਾਮਲ ਹੋਣ ਤੋਂ ਥੋੜ੍ਹੀ ਦੇਰ ਬਾਅਦ ਜਦ ਕੌ ਆਪਣੇ ਦਫ਼ਤਰ ਵਾਪਸ ਆਇਆ ਤਾਂ ਨਿਰਾਸ਼ ਦਿਖਾਈ ਦਿੱਤਾ। ਜਦ ਉਸ ਦੇ ਇੱਕ ਨਜ਼ਦੀਕੀ ਵਿਸ਼ਵਾਸ ਪਾਤਰ ਨੇ ਇਸ ਦਾ ਕਾਰਨ ਪੁੱਛਿਆ ਤਾਂ ਕੌ ਨੇ ਮਹੱਤਵਪੂਰਨ ਟਿੱਪਣੀ ਕੀਤੀ ਕਿ ਮੈਂ ਪਿਛਲੇ ਕੁਝ ਸਾਲਾਂ ਤੋਂ ਅਜਿਹੀ ਸੰਕਟਮਈ ਨਾਜ਼ੁਕ ਸਥਿਤੀ ਨੂੰ ਬਣਨ ਤੋਂ ਰੋਕਣ ਲਈ ਪੂਰੀ ਕੋਸ਼ਿਸ਼ ਕਰ ਰਿਹਾ ਸਾਂ, ਪਰ ਸਫਲ ਨਹੀਂ ਹੋ ਸਕਿਆ। ਸਿੱਧੂ ਵੱਲੋਂ ਉਸ ਵਿਸ਼ਵਾਸ ਪਾਤਰ ਦਾ ਨਾਂ ਨਾ ਦੱਸਣਾ ਤੇ ਨਾਂ ਨਾ ਦੱਸਣ ਲਈ ਬਹਾਨਾ ਕੱਢ ਲੈਣਾ ਕਿ ਉਸ ਦੀ ਬੇਨਤੀ ਤੇ ਨਾਂ ਨਹੀਂ ਲਿਆ ਗਿਆ, ਝੂਠ ਨੂੰ ਸੱਚ ਬਣਾਉਣ ਦਾ ਯਤਨ ਹੈ। ਸਿੱਧੂ ਦਾ ਉਕਤ ਬਹਾਨਾ ਇੰਦਰਾ ਗਾਂਧੀ ਦੇ ਨਜ਼ਦੀਕੀ ਇਹਨਾਂ ਅਫਸਰਾਂ ਨੂੰ ਜੂਨ ਉੱਨੀ ਸੌ ਚੁਰਾਸੀ ਦੇ ਫੌਜੀ ਹਮਲੇ ਦੇ ਦੋਸ਼ ਤੋਂ ਮੁਕਤ ਕਰਨ ਲਈ ਘੜੀ ਗਈ ਆਪਣੀ ਮਨਘੜਤ ਕਹਾਣੀ ਨੂੰ ਸੱਚੀ ਸਾਬਤ ਕਰਨ ਦਾ ਯਤਨ ਹੈ, ਕਿਉਂਕਿ ਜੇਕਰ ਸਿੱਧੂ ਉਸ ਵਿਸ਼ਵਾਸ ਪੱਤਰ ਦਾ ਨਾਂ ਲੈ ਲੈਂਦਾ ਤਾਂ ਉਸ ਤੋਂ ਇਸ ਦੇ ਸੱਚ ਝੂਠ ਦੀ ਪੁਸ਼ਟੀ ਹੋ ਜਾਣੀ ਸੀ। ਸਿੱਧੂ ਅਨੁਸਾਰ ਤਾਂ ਇੰਦਰਾ ਗਾਂਧੀ ਵੀ ਇਸ ਹਮਲੇ ਦੀ ਸਿੱਧੇ ਰੂਪ ਵਿੱਚ ਜ਼ਿੰਮੇਵਾਰ ਨਹੀਂ। ਉਸ ਅਨੁਸਾਰ ਤਾਂ ਉਹਨੇ ਇਹ ਫੈਸਲਾ ਇੱਕ ਅਕਬਰ ਰੋਡ ਗਰੁੱਪ ਦੇ ਮੈਂਬਰਾਂ ਦੇ ਦਬਾਅ ਕਾਰਨ ਲਿਆ ਸੀ, ਜਿਨ੍ਹਾਂ ਨੇ ਦਸੰਬਰ ਉੱਨੀ ਸੌ ਚੁਰਾਸੀ ਦੀਆਂ ਚੋਣਾਂ ਜਿੱਤਣ ਲਈ ਪਹਿਲਾਂ ਸੰਤ ਜਰਨੈਲ ਸਿੰਘ ਨੂੰ ਉਭਾਰਿਆ ਸੀ ਅਤੇ ਫਿਰ ਖਤਮ ਕਰਕੇ ਵੋਟਰਾਂ ਨੂੰ ਪ੍ਰਭਾਵਿਤ ਕੀਤਾ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।